ਇਹ ਤਸਵੀਰਾਂ Moga ਦੀਆਂ ਨੇ, ਜਿੱਥੇ ਤਿੰਨ ਘੰਟੇ ਦੇ ਪਏ ਮੀਂਹ ਨੇ ਪ੍ਰਸ਼ਾਸਨ ਦੀ ਪੋਲ ਖੋਲ੍ਹ ਦਿੱਤੀ। Moga ਦੇ ਹਿੰਮਤਪੁਰਾ ਦੀਆਂ ਇਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਾਰ ਪੂਰੀ ਤਰ੍ਹਾਂ ਨਾਲ ਪਾਣੀ 'ਚ ਡੁੱਬ ਚੁੱਕੀ ਹੈ। ਕਾਰ ਇਸ ਹੱਦ ਤੱਕ ਡੁੱਬੀ ਹੈ ਕਿ ਕਾਰ ਦੀ ਸਿਰਫ ਛੱਤ ਹੀ ਦਿਖਾਈ ਦੇ ਰਹੀ ਹੈ। ਰੇਲਵੇ under bridge ਹੇਠਾਂ ਫਸੀ ਕਾਰ ਦੇ ਅੰਦਰ ਪ੍ਰਕਾਸ਼ ਸਿੰਘ ਨਾਂ ਦਾ ਸ਼ਖਸ ਆਪਣੇ ਪਰਿਵਾਰ ਨਾਲ ਜਾ ਰਿਹਾ ਸੀ, ਪਰ ਅਚਾਨਕ ਹੀ ਪਾਣੀ ਭਰੇ ਹੋਣ ਕਾਰਨ ਉਸ ਦੀ ਕਾਰ under bridge ਹੇਠਾਂ ਫਸ ਗਈ ਤੇ ਪੂਰੀ ਤਰ੍ਹਾਂ ਨਾਲ ਪਾਣੀ 'ਚ ਡੁੱਬ ਗਈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਕੁਝ ਲੋਕਾਂ ਨੇ ਮਦਦ ਕਰ ਗੱਡੀ 'ਚ ਫਸੇ ਪਰਿਵਾਰ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਾਣਕਾਰੀ ਮੁਤਾਬਕ ਮੌਕੇ ਤੇ ਫਿਰ ਨਗਰ ਨਿਗਮ ਦੇ ਮੇਅਰ ਤੇ ਇੱਕ ਅਧਿਕਾਰੀ ਨੇ ਮਿਲ ਕੇ ਰੱਸੀ ਦੀ ਮਦਦ ਨਾਲ ਇੱਕ ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਪਰਿਵਾਰ ਨੂੰ ਗੱਡੀ 'ਚੋਂ ਸੁਰੱਖਿਅਤ ਬਾਹਰ ਕੱਢਿਆ। ਗੱਡੀ ਦੇ ਮਾਲਕ ਨੇ ਇਸ ਬਾਰੇ ਕੀ ਕਿਹਾ, ਉਹ ਵੀ ਸੁਣੋ।
ਅਹਿਮਦਪੁਰੇ ਤੋਂ ਜੀ। ਅਸੀਂ ਐਮ ਆਰ ਆਈ ਕਰਾਉਣ ਚੱਲੇ ਸੀਗੇ, ਸਾਨੂੰ ਪਤਾ ਨਹੀਂ ਸੀਗਾ ਡੂੰਘਾਈ ਇੰਨੀ ਆ, ਨਾ ਉੱਥੇ ਕੋਈ ਬੈਰੀਕੇਡ ਲੱਗਿਆ ਵਾ ਸੀਗਾ ਸਾਹਮਣੇ, ਕੁਝ ਵੀ ਨਹੀਂ ਸੀਗਾ। ਤੇ ਇੱਥੋਂ ਜੋ ਲੰਘਾਉਣ ਲੱਗੇ ਉਹ ਵਿੱਚ ਫਸ ਗਏ। ਇਸ ਪਤਾ ਹੀ ਨਹੀਂ ਲੱਗੇ, ਗੱਡੀ ਦੇ ਸ਼ੀਸ਼ੇ ਲੱਗੇ ਹੋਏ ਸੀਗੇ। ਅਸੀਂ ਚਾਰ ਜਣੇ ਸੀਗੇ ਜੀ।
ਕਿਵੇਂ ਹਾਲਤ ਠੀਕ ਆ ਉਹਨਾਂ ਦੀ?
ਹਾਂਜੀ ਹਾਂਜੀ ਸਾਰੇ ਠੀਕ ਆ। ਦੋ ਭੈਣਾਂ ਸੀਗੀਆਂ, ਇੱਕ ਮਾਮਾ ਜੀ ਸੀਗਾ, ਇੱਕ ਮੈਂ ਸੀਗੇ, ਚਾਰ ਜਣੇ ਸੀਗੇ ਜੀ। ਅਸੀਂ ਐਮ ਆਰ ਆਈ ਕਰਾਉਣ ਚੱਲੇ ਸੀਗੇ ਮਿੱਤਲ ਲੈਬ 'ਚ। ਅਸੀਂ ਗੱਡੀ ਆ ਧੱਕੇ ਨਾਲ ਬਾਰੀ ਖੋਲ ਕੇ ਬਾਹਰ ਨਿਕਲੇ ਆ।
ਕੰਮ ਕਰ, ਗੱਡੀ ਗੱਡੀ ਮੇਰੇ ਕੋਲ ਤੇ ਬੈਕ ਵੈਨ ਦੇ ਉੱਤੇ ਆ ਜਾ ਇੱਧਰ।
ਉਸ ਤੋਂ ਬਾਅਦ ਸਾਨੂੰ ਜਿਹੜੀ ਆਮ ਲੋਕ ਆ ਉਹਨਾਂ ਨੇ ਬਾਹਰ ਕੱਢਿਆ ਗਾ।
ਕੋਈ ਗੱਲ ਨਹੀਂ,
ਉਸ ਤੋਂ ਬਾਅਦ ਆ ਸਰਦਾਰ ਸਾਹਿਬ ਆਏ ਆ ਜੀ, ਜੋ ਮੇਅਰ ਆ।
ਸਮਾਜ ਸੇਵਾ ਸੋਸਾਇਟੀ ਵਾਲੇ।
ਹਾਂਜੀ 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 ਇਹਨਾਂ ਨੇ ਸਾਡੀ ਗੱਡੀ ਬਾਹਰ ਕੱਢ ਕੇ ਦਿੱਤੀ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਹੁਣ ਤੁਹਾਡੇ ਪਰਿਵਾਰ ਵਾਲੇ ਸੁਰੱਖਿਅਤ?
ਹਾਂਜੀ ਹਾਂਜੀ ਸਾਰੇ ਠੀਕ ਆ।
ਨਗਰ ਨਿਗਮ ਦੇ ਬਲਜੀਤ ਸਿੰਘ ਚੰਨੀ ਨੇ ਇਸ ਬਾਰੇ ਕੀ ਕਹਿਣਾ ਹੈ, ਉਹ ਵੀ ਸੁਣੋ।
ਜਿੱਥੇ ਸਾਡੀ ਡਿਊਟੀ ਬਣਦੀ ਆ, ਅੱਜ ਜਿਹੜੀ ਕਿ ਹੁਣ ਨਗਰ ਨਿਗਮ ਦੇ ਸਹਿਯੋਗ ਦੇ ਸਾਡੀ ਕਿ ਫਾਇਰ ਬ੍ਰਿਗੇਡ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸੁਸਾਇਟੀ ਦੇ ਮੇਰੇ ਭਰਾ, ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ, ਐਮਰਜੈਂਸੀ ਗੱਡੀ ਦੇ ਜਿਹੜੀਆਂ, ਕਿਉਂਕਿ ਇਹ ਵੈਂਚ ਮਸ਼ੀਨਾਂ ਸਾਡੀਆਂ ਤਾਂ ਲਾਈਆਂ ਵੀਆਂ ਜਿਹੜੇ ਕਿ ਰੋਡ ਐਕਸੀਡੈਂਟ ਹੁੰਦੇ, ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਤੇ ਉਸ ਦੀ ਮਦਦ ਦੇ ਨਾਲ ਇਹ ਵੀਰ ਦੀ ਗੱਡੀ ਜਿਹੜੀ ਬਾਹਰ ਕੱਢੀ ਗਈ ਆ। ਤੁਸੀਂ ਦੇਖ ਹੀ ਰਹੇ ਜੀ, ਮੇਰਾ ਖਿਆਲ ਲੱਗਦਾ ਜੀ ਕਰੀਬ ਪੌਣਾ ਕੁ ਘੰਟਾ ਤਾਂ ਲੱਗ ਹੀ ਗਿਆ ਗੱਡੀ ਕੱਢਣ ਨੂੰ, ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ, ਸੰਗਲ ਨਹੀਂ ਵਿੱਚ ਉਹਦੀ ਨਿਕਲ ਰਿਹਾ ਸੀ ਕੁੰਡੇ ਦੇ ਵਿੱਚ ਦੀ, ਕਿਉਂਕਿ ਪਾਣੀ ਵੀ ਡੂੰਘਾ ਸੀਗੀ ਤੇ ਉਹਦੇ ਕਰਕੇ ਥੋੜੀ ਜੀ ਮੁਸ਼ਕਲ ਤਾਂ ਆ ਗਈ ਹੈ। ਦੇਖੋ ਜੀ, ਨਗਰ ਨਿਗਮ ਦੀ ਤਾਂ ਪਰਵਾਹ ਮੈਂ ਤੁਹਾਨੂੰ ਤਾਂ ਕਰਾਂ, ਜਦੋਂ ਹੁਣ ਪਹਾੜਾਂ ਦੇ ਪਹਾੜੀ ਏਰੀਆ ਦੇ ਵਿੱਚ ਵੀ ਤੁਸੀਂ ਵੇਖਦੇ ਆ ਕਿਤੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ ਬਾਰਿਸ਼ ਹੋ ਜਾਂਦੀ, ਜਾਨੀ ਨੁਕਸਾਨ ਹੋ ਜਾਂਦੇ ਆ, ਉੱਥੇ ਕੀ ਉੱਥੇ ਨਗਰ ਨਿਗਮ ਬੈਠਾ ਵਾ ਪਹਾੜਾਂ ਦੇ ਵਿੱਚ? ਜੋ ਇੱਥੇ ਤੇ ਗੱਲ ਕਰਦੇ ਆ, ਜੇ ਨਗਰ ਨਿਗਮ ਦੀ ਡਿਊਟੀ ਜਿੱਥੇ ਬਣਦੀ ਆ, ਐਡੀ ਭਾਰੀ ਮਾਤਰਾ ਜੇ ਬਾਰਿਸ਼ ਹੋਈ ਹੋਊਗੀ, ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜੇ ਇਕੱਤਰ ਹੋ ਗਿਆ ਤੇ ਉਹ ਚ ਨਗਰ ਨਿਗਮ ਦਾ ਕੀ ਇਹ ਦੋਸ਼ ਆ?
ਤਾਂ ਸੁਣਿਆ ਤੁਸੀਂ, ਨਗਰ ਨਿਗਮ ਦੇ ਮੇਅਰ ਦਾ ਕਹਿਣਾ ਹੈ ਕਿ ਇਸ 'ਚ ਉਹਨਾਂ ਦੀ ਕੋਈ ਗਲਤੀ ਨਹੀਂ ਹੈ, ਜਿਸ ਤੋਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਪ੍ਰਸ਼ਾਸਨ ਨੇ ਆਪਣੀ ਜ਼ਿੰਮੇਵਾਰੀ ਤੋਂ ਪਲੜਾ ਝਾੜ ਲਿਆ ਹੈ ਤੇ ਇੰਨਾ ਹੀ ਨਹੀਂ ਬਲਕਿ ਆਪਣੀ ਗੱਲਾਂ ਤੋਂ ਵੀ ਇਹ ਸਾਫ਼ ਕਰਤਾ ਹੈ ਕਿ ਉਹਨਾਂ ਨੂੰ ਕਿਸੇ ਦੀ ਜਾਨ ਦੀ ਕੋਈ ਫਿਕਰ ਨਹੀਂ। ਇੰਜ ਤਾਂ ਭਗਵੰਤ ਸਰਕਾਰ ਵੱਡੇ ਦਾਅਵੇ ਕਰਦੀ ਹੈ, ਪਰ ਜਦ ਹੁਣ ਇੱਥੇ ਮੀਂਹ ਨਾਲ ਭਰੇ ਪਾਣੀ ਨਾਲ ਕਿਸੇ ਦੀ ਜਾਨ ਜੋਖਮ 'ਚ ਪਈ ਤਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਆਪਣੀ ਗਲਤੀ ਤਾਂ ਕੀ ਮੰਨਣੀ ਸੀ, ਉੱਪਰੋਂ ਰੋਬ ਦਿਖਾਉਣ ਲੱਗੇ। ਪਰ ਮੀਂਹ ਨਾਲ ਬਣੇ ਅਜਿਹੇ ਹਾਲਾਤ 'ਚ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਪਰ ਦਿਨੋ ਦਿਨ ਸਮੇਂ ਸਿਰ ਪ੍ਰਸ਼ਾਸਨ ਵੱਲੋਂ ਸਹੀ ਪ੍ਰਬੰਧ ਨਾ ਹੋਣ ਕਾਰਨ Moga ਦੇ ਹਾਲਾਤ ਬਦਤਰ ਹੋ ਰਹੇ ਨੇ। ਥੋੜ੍ਹੇ ਦਿਨ ਪਹਿਲਾਂ ਵੀ Moga 'ਚ ਪਏ ਮੀਂਹ ਨਾਲ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਹੋ ਗਿਆ ਸੀ। ਘਰਾਂ ਦੇ ਅੰਦਰ ਪਾਣੀ ਭਰ ਜਾਣ ਨਾਲ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਅਜਿਹੇ 'ਚ ਜੇਕਰ ਨਗਰ ਨਿਗਮ ਹੀ ਧਿਆਨ ਨਹੀਂ ਦੇਵੇਗਾ ਤਾਂ ਲੋਕਾਂ ਦੇ ਮਸਲੇ ਹੱਲ ਕਿਵੇਂ ਹੋਣਗੇ? ਇਸ ਨੇ ਵੱਡੇ ਸਵਾਲ ਪ੍ਰਸ਼ਾਸਨ ਤੇ ਖੜ੍ਹੇ ਕਰ ਦਿੱਤੇ ਨੇ। ਅਜਿਹੀ ਲਾਪਰਵਾਹੀ ਦੀ ਇਸ ਘਟਨਾ ਤੇ ਨਗਰ ਨਿਗਮ ਦੇ ਮੇਅਰ ਦੇ ਬਿਆਨ ਤੇ ਵੀ ਸਾਫ਼ ਹੋ ਰਿਹਾ ਹੈ ਕਿ ਉਹਨਾਂ ਨੂੰ ਕੁਝ ਲੈਣਾ ਦੇਣਾ ਨਹੀਂ ਹੈ ਕਿ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਤੇ ਫਿਰ ਸਵਾਲ ਉਹੀ ਹੈ ਕਿ ਆਖਿਰ ਇਸ ਲਈ ਜ਼ਿੰਮੇਦਾਰ ਕੌਣ ਹੈ? ਇਸ ਮਸਲੇ ਤੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।